ਇਹ ਹੈ ਹੁਸ਼ਿਆਰਪੁਰ ਦੇ ਬਹਾਦਰਪੁਰ ਦਾ ਠਠਿਆਰਾਂ ਬਾਜ਼ਾਰ, ਜਿੱਥੇ ਕਿਸੇ ਸਮੇਂ ਪਿੱਤਲ ਦੇ ਬਰਤਨ ਬਣਦੇ ਸਨ ਤੇ ਹਰ ਵਕਤ ਠੁੱਕ ਠੁੱਕ ਦੀਆਂ ਆਵਾਜ਼ਾਂ ਆਇਆ ਕਰਦੀਆਂ ਸਨ। ਪਰ ਸਮੇਂ ਦੀਆਂ ਸਰਕਾਰਾਂ ਵੱਲੋਂ ਅਣਦੇਖੀ ਦਾ ਸ਼ਿਕਾਰ ਹੋਣ ਕਾਰਨ ਨਾ ਤੇ ਉਹ ਕਾਰੀਗਰ ਰਹੇ ਹਨ ਤੇ ਨਾ ਹੀ ਉਹ ਬਰਤਨ ਬਣਾਉਣ ਵਾਲੇ ਕਾਰਖਾਨੇ। ਜਿੱਥੇ ਇਸ ਕਿੱਤੇ ਨਾਲ ਜੁੜੇ ਦੇ ਕਰੀਬ ਕਾਰਖਾਨੇ ਸਨ, ਹੁਣ ਸਿਰਫ ਦੋ ਚਾਰ ਪਰਿਵਾਰ ਹੀ ਇਸ ਕਿੱਤੇ ਨਾਲ ਜੁੜੇ ਰਹਿ ਗਏ ਹਨ, ਕਿਉਂਕਿ ਮਸ਼ੀਨੀ ਯੁੱਗ ਦੇ ਚੱਲਦੇ ਹੁਣ ਨਾ ਤੇ ਉਹ ਮਿਹਨਤਾਨਾ ਮਿਲਦਾ ਹੈ ਅਤੇ ਨਾ ਹੀ ਕੋਈ ਨਵਾਂ ਕਾਰੀਗਰ ਇਸ ਕੰਮ ਨਾਲ ਜੁੜ ਰਿਹਾ ਹੈ। ਜੋ ਬਚੇ ਖੁਚੇ ਹਨ, ਉਹਨਾਂ ਨੇ ਆਪਣਾ ਧੰਦਾ ਬਦਲ ਲਿਆ ਹੈ। ਜਿਸ ਦੁਕਾਨਦਾਰ ਨੂੰ ਤੁਸੀਂ ਪਿੱਤਲ ਦੀ ਸ਼ੀਟ ਤੇ ਕਟਾਈ ਕਰਦੇ ਦੇਖ ਰਹੇ ਹੋ, ਇਹ ਹੈ ਰਜੇਸ਼ ਕੁਮਾਰ, ਜਿਸ ਨੇ ਬਚਪਨ ਵਿੱਚ ਹੀ ਆਪਣੇ ਪਿਤਾ ਤੋਂ ਪਿੱਤਲ ਦੇ ਬਰਤਨਾਂ ਤੇ ਕਢਾਈ, ਛਲਾਈ ਅਤੇ ਪਿੱਤਲ ਦੀਆਂ ਮੂਰਤੀਆਂ, ਗੁਰਜ, ਤ੍ਰਿਸ਼ੂਲ, ਨਾਗ, ਗਲਹਿਰੀ ਬਣਾਉਣੀ ਸਿੱਖ ਲਈ ਸੀ, ਜੋ ਅੱਜ ਦੇ ਸਮੇਂ ਵਿੱਚ ਉਸ ਦੇ ਕੰਮ ਆ ਰਹੀ ਹੈ। ਹੁਣ ਉਹ ਆਪਣੇ ਪਿਤਾ ਨਾਲ ਮਿਲ ਕੇ ਪਿੱਤਲ ਅਤੇ ਚਾਂਦੀ ਦੇ ਸ਼ੇਸ਼ਨਾਗ, ਗਲਹਿਰੀ, ਤ੍ਰਿਸ਼ੂਲ, ਗੁਰਜ ਦੇ ਨਾਲ-ਨਾਲ ਹੋਰ ਵੀ ਬਹੁਤ ਕੁਝ ਬਣਾ ਰਹੇ ਹਨ। ਰਜੇਸ਼ ਕੁਮਾਰ ਨੇ ਦੱਸਿਆ, ਹੁਣ ਉਹਨਾਂ ਕੋਲ ਦੂਰ-ਦੂਰ ਤੋਂ ਮੰਦਿਰ ਅਤੇ ਗੁਰਦੁਆਰੇ ਤੇ ਲੱਗਣ ਵਾਲੇ ਸਮਾਨ ਦੇ ਆਰਡਰ ਆਉਂਦੇ ਰਹਿੰਦੇ ਹਨ ਅਤੇ ਉਹ ਆਪਣੇ ਕਿੱਤੇ ਤੋਂ ਖੁਸ਼ ਹਨ। ਉਹਨਾਂ ਕਿਹਾ ਕਿ ਬੇਸ਼ੱਕ ਮਸ਼ੀਨੀ ਯੁੱਗ ਹੋਣ ਨਾਲ ਕੰਮ ਘਟ ਚੁੱਕਾ ਹੈ, ਪਰ ਜੋ ਚੀਜ਼ ਹੱਥ ਨਾਲ ਬਣਾਈ ਜਾਂਦੀ ਹੈ, ਉਸ ਦੀ ਗੁਣਵੱਤਾ ਮਸ਼ੀਨ ਨਾਲ ਬਣੀ ਤੋਂ ਵੱਧ ਹੁੰਦੀ ਹੈ। ਅਗਰ ਤੁਸੀਂ ਵੀ ਕੋਈ ਚਾਂਦੀ ਜਾਂ ਪਿੱਤਲ ਦੀ ਕੋਈ ਅਜਿਹੀ ਚੀਜ਼ ਬਣਵਾਉਣਾ ਚਾਹੁੰਦੇ ਹੋ ਤੇ ਤੁਸੀਂ ਹੁਸ਼ਿਆਰਪੁਰ ਦੇ ਬਹਾਦਰਪੁਰ ਵਿੱਚ ਰਜੇਸ਼ ਕੁਮਾਰ ਨੂੰ ਮਿਲ ਸਕਦੇ ਹੋ।
ਮੇਰਾ ਰਜੇਸ਼ ਕੁਮਾਰ ਹੈ ਜੀ।
ਰਜੇਸ਼ ਜੀ, ਕੀ ਕੀ ਬਣਾਉਂਦੇ ਹੋ ਇੱਥੇ?
ਮੈਂ ਜੀ ਮੰਦਰਾਂ ਦੇ ਨਾਗ, ਜਲਹਿਰੀਆਂ, ਗੁਰਜ, ਹੋਰ ਸਟੈਂਡ, ਕੋਈ ਵੀ ਆਈਟਮ ਮੰਦਰ ਦੀ, ਉਹ ਅਸੀਂ ਆਰਡਰ ਤੇ ਤਿਆਰ ਕਰਦੇ ਹਾਂ।
ਕਿਸ ਆਈਟਮ ਦੀ ਬਣਾਉਂਦੇ ਹੋ ਮਟੀਰੀਅਲ?
ਅਸੀਂ ਬਰਾਸ, ਕੋਪਰ ਔਰ ਸਿਲਵਰ, ਚਾਂਦੀ ਦੀ ਵੀ ਬਣਾ ਦਿੱਤੀ ਹੈ।
ਕਿੱਥੋਂ ਸਿੱਖਿਆ ਇਹ ਕੰਮ?
ਇਹ ਮੈਂ ਆਪਣੇ ਡੈਡੀ ਹੋਣਾਂ ਕੋਲ, ਪੁਰਾਣਾ ਸਾਡਾ ਕੰਮ ਆ, ਉਹਨਾਂ ਕੋਲ ਸਿੱਖਿਆ ਜੀ।
ਹੌਲੀ ਹੌਲੀ ਲੱਗਦਾ ਨਹੀਂ ਕਿ ਇਹ ਕਲਾ ਲੁਪਤ ਹੋ ਰਹੀ ਹੈਗੀ ਹੈ?
ਹਾਂਜੀ, ਬਿਲਕੁਲ, ਬਹੁਤ ਫਰਕ ਹੈ ਜੀ ਕੰਮ ਨੂੰ ਹੁਣ। ਕੰਮ ਨੂੰ ਬਾਕੀ ਸਾਡੇ ਇੱਥੇ ਪਹਿਲਾਂ ਬਜ਼ੁਰਗ ਬਰਤਨਾਂ ਦਾ ਕੰਮ ਕਰਦੇ ਸੀਗੇ, ਉਹ ਤਾਂ ਤਕਰੀਬਨ 80% ਲੁਪਤ ਹੀ ਹੈ ਜੀ। ਤੇ ਹੁਣ ਅਸੀਂ ਥੋੜ੍ਹਾ ਬਹੁਤਾ ਮੰਦਰਾਂ ਦਾ ਕੰਮ ਕਰਦੇ ਹਾਂ, ਜਿਨ੍ਹਾਂ ਨਾਲ ਸਾਡਾ ਚੱਲ ਰਿਹਾ ਜੀ।
ਮਸ਼ੀਨੀ ਯੁੱਗ ਆ ਗਿਆ ਹੈ।
ਹਾਂ, ਮਸ਼ੀਨੀ ਯੁੱਗ ਨੇ ਵੀ ਬਹੁਤ ਫਰਕ ਪਾਇਆ। ਬਾਕੀ ਬਰਾਸ ਦਾ ਕੰਮ, ਬਰਤਨ ਲੋਕੀ ਮੰਗਦੇ, ਅੱਗੇ ਬੱਚੇ ਹੈ ਵੀ ਨਹੀਂ ਕੋਈ ਕੰਮ 'ਚ, ਕਿਉਂਕਿ ਨਵੀਂ ਜਨਰੇਸ਼ਨ ਇਸ ਕੰਮ 'ਚ ਪਈ ਵੀ ਨਹੀਂ ਹੈ। ਤੇ ਜਿਹੜੇ ਪੁਰਾਣੇ ਆ, ਉਹ ਕੁਛ ਖਤਮ ਹੋ ਗਏ, ਐਕਸਪਾਇਰ ਹੋ ਗਏ ਆ, ਕੁਛ ਹੈਗੇ ਆ ਤੇ ਉਹ ਥੋੜ੍ਹਾ ਬਹੁਤਾ ਕਰੀ ਜਾਂਦੇ ਜਿੰਨਾ।
ਨਵੀਂ ਜਨਤਾ ਸਿੱਖ
ਨਹੀਂ, ਨਵੀਂ ਜਨਰੇਸ਼ਨ ਨਹੀਂ ਸਿੱਖ ਰਹੀ ਜੀ।
ਇਹ ਆਰਟ ਹੈਗਾ, ਇਹਨੂੰ ਟਾਈਮ ਵੀ ਲੱਗਦਾ ਹੈ।
ਹਾਂ, ਬਿਲਕੁਲ ਬਿਲਕੁਲ। ਇਹ ਤਾਂ ਜੀ ਬਚਪਨ 'ਚ ਹੀ ਨਾਲ ਜੁੜਿਆ ਹੋਵੇ ਬੱਚਾ, ਫੇਰ ਹੀ ਇਹਨੂੰ ਟਾਈਮ ਸਿੱਖ ਸਕਦਾ। ਬਾਕੀ ਜੇ ਕਹੇ ਕਿ 1-2 ਸਾਲ 'ਚ, ਨਹੀਂ, ਇੰਨੀ ਜਲਦੀ ਨਹੀਂ।
ਬਰੀਕੀ ਦਾ ਕੰਮ ਹੈ।
ਹਾਂਜੀ, ਬਰੀਕੀ ਦਾ ਕੰਮ ਹੈ ਜੀ ਇਹ ਬਹੁਤ।
ਤੇ ਬਹੁਤ ਸਾਰਾ ਮੈਂ ਦੇਖਿਆ ਹੈਗਾ, ਤੁਸੀਂ ਚਾਂਦੀ ਦਾ ਵੀ ਬਣਾਉਂਦੇ ਹੈਗੇ ਹੋ।
ਹਾਂਜੀ ਹਾਂਜੀ, ਚਾਂਦੀ ਦਾ ਵੀ ਕਰ ਲਈਦਾ ਜੀ, ਕਿਉਂਕਿ ਮੈਂ ਸਿੱਖਿਆ ਦਾ ਕੰਮ ਚਾਂਦੀ ਦਾ ਆਪਣੇ ਹਾਂਡਾ ਸਾਹਿਬ ਕੋਲ ਬਾਜ਼ਾਰ ਵੱਲੋਂ। ਮੈਂ ਸੁਨਿਆਰੇ ਦਾ ਕੰਮ ਕਰਦਾ ਸੀ, ਇਸ ਲਈ ਮੈਂ ਚਾਂਦੀ ਦਾ ਕਰਦਾ ਨਾਲ। ਤੇ ਔਰ ਇਹ ਸਾਡਾ ਪੁਰਾਣਾ ਖਾਨਦਾਨੀ ਕੰਮ ਸੀਗਾ। ਇਹਦੇ ਵਿੱਚ ਹੁਣ ਅਸੀਂ ਚਾਂਦੀ ਦੀ ਆਈਟਮਾਂ ਥੋੜ੍ਹੀਆਂ ਬਹੁਤੀਆਂ ਬਣਾ ਲਈਦੀਆਂ ਵਾ। ਬਾਕੀ ਬਰਾਸ ਦਾ ਚੱਲਦਾ ਰਹਿੰਦਾ ਕੰਮ ਥੋੜ੍ਹਾ ਬਹੁਤਾ, ਕੋਪਰ ਦਾ ਚੱਲਦਾ ਰਹਿੰਦਾ।
ਜ਼ਿਆਦਾਤਰ ਮੈਂ ਦੇਖ ਰਿਹਾ ਗੁਰਜ ਹੈਗੇ ਆ, ਨਾਗ ਹੈਗੇ ਆ, ਆਹ ਗਲਹਿਰੀਆਂ ਹੈਗੀਆਂ।
ਇਹ ਹਾਂਜੀ, ਇਹ ਚੱਲਦਾ ਥੋੜ੍ਹਾ ਬਹੁਤਾ। ਇਹ ਬਰਾਸ ਦਾ ਤਾਂ ਅਸੀਂ ਤਕਰੀਬਨ 12 ਮਹੀਨੇ ਕਰੀਦਾ ਨਾ ਜੀ। ਇਹ ਆਰਡਰ ਤੇ ਜਾਂਦੀ ਹੈ, ਜੇ ਕੋਈ ਆਰਡਰ ਆ ਜਾਵੇ ਤਾਂ ਫਿਰ ਇਹ ਕਰ ਦਈਦਾ।
ਆਪਣੇ ਕੰਮ ਤੋਂ ਸੈਟੀਸਫਾਈਡ ਹੋ?
ਹਾਂਜੀ, ਠੀਕ ਹੈ ਜੀ।
ਠੀਕ ਹੈ।
ਵਧੀਆ ਜੀ, ਵਧੀਆ, ਠੀਕ ਹੈ।
ਰੋਟੀ ਚੱਲ ਜਾਂਦੀ ਹੈ?
ਹਾਂ, ਬਿਲਕੁਲ ਬਿਲਕੁਲ।